ਮੁੰਡੇ ਦੀ ਭੈਣ, ਉਹ ਮਤਲਬ ਮਾਸੀ ਦੀ ਕੁੜੀ ਵੀ ਆ, ਮਤਲਬ ਤਾਏ ਦੀ ਲੜਕੀ ਲਾ ਲਓ ਜਾਂ ਮੁੰਡੇ ਦੀ, ਉਹ ਪਰਚੇ 'ਚ ਆ। ਅਸੀਂ ਪੁਲਿਸ ਜ਼ਬਰ ਮੁਰਦਾਬਾਦ ਕਹਿੰਦੇ ਆ, ਅਸੀਂ ਪੰਜਾਬ ਪੁਲਿਸ ਮੁਰਦਾਬਾਦ ਕਿਤੇ ਨਹੀਂ ਕਹਿੰਦੇ। ਤੇ ਵੀ ਪਿਓ ਪੁੱਤ ਰਾਈਫਲ ਲੈ ਕੇ ਚਲੇ ਗਏ ਉਹ ਸੂਏ ਤੇ, ਵੀ ਦੋਨੇ ਇੱਕ ਦੂਜੇ ਦੇ ਥੋੜ੍ਹੋ ਰਾਈਫਲ ਮਾਰਨਗੇ। ਮੈਂ ਉੱਥੇ ਇਹ ਮਿਲਿਆ ਸੀ ਵੀ ਨਹੀਂ, ਇਹ ਕਤਲ ਕੀਤੇ ਗਏ ਆ, ਇੱਥੇ ਲਿਆ ਕੇ ਤਾਂ ਸਿੱਟੇ ਆ। ਸਾਹ ਲੈਣਾ ਜ਼ਿੰਦਗੀ ਨਹੀਂ ਹੁੰਦਾ। ਜੇ ਸਾਲ ਗਿਣ ਲੈ, ਮੈਂ 17 ਸਾਲਾਂ ਦਾ ਹੋ ਗਿਆ, ਮੈਨੂੰ ਇਹ ਜ਼ਿੰਦਗੀ ਨਹੀਂ। ਅਸੀਂ ਜਿੱਤੇ ਅਸੀਂ ਆਪਦੇ ਪਰਿਵਾਰਕ ਜਾਂ ਆਪਦੇ ਆੜੀਆਂ ਨਾਲ ਆੜੀ, ਉਹ ਸਿਧਾਂਤਾਂ ਪਿੱਛੇ ਸਾਡੇ ਨਾਲ ਐਂ ਵੀ ਬੰਦੇ ਟੁੱਟ ਜਾਂਦੇ ਆ। ਮੁੰਡਾ ਕੁੱਟਤਾ, ਮੇਰੇ ਕੋਲੇ ਆਇਆ, ਮੈਂ ਹਲਫੀਆ ਬਿਆਨ ਲਿਆ। ਉੱਥੇ ਜਾ ਕੇ ਜਦੋਂ ਪਿੰਡ ਦੇ ਚੌਧਰੀ ਵਿੱਚ ਪੈ ਜਾਂਦੇ, ਉੱਥੇ ਮਾਫੀਨਾਮਾ ਜਾ ਕਰਿਆ, ਕੁਝ ਵੀ ਨਹੀਂ ਕਰਿਆ। ਹਾਂ, ਸਾਨੂੰ ਇਸ ਗੱਲ ਤੇ ਡਟ ਕੇ ਪਹਿਰਾ ਦੇਣਾ ਚਾਹੀਦਾ। ਦੂਜੀ ਗੱਲ ਇਹ ਵੀ ਮੰਨ ਕੇ ਚੱਲੋ, ਤੁਹਾਨੂੰ ਲੋਕ ਸਾਰੇ ਨਹੀਂ ਚੰਗਾ ਕਹਿਣਗੇ। ਇੱਥੇ ਬਾਬੇ ਨਾਨਕ ਹੋਣੀ ਵੱਡੇ ਵੱਡੇ, ਜਿਨ੍ਹਾਂ ਨੇ ਸਾਰਾ ਕੁਝ ਖਤਮ ਕਰਤਾ, ਉਹਨਾਂ ਨੂੰ ਨਹੀਂ ਚੰਗਾ ਆਖਿਆ। ਤੁਸੀਂ ਲੋਕਾਂ ਤੋਂ ਇਹ ਨਾ ਆਖੋ ਵੀ ਸਾਨੂੰ ਚੰਗਾ ਆਖਣਗੇ, ਨਹੀਂ। ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ।
ਬੂਟਾ ਸਿੰਘ ਜੀ ਨੂੰ ਕੌਣ ਨਹੀਂ ਜਾਣਦਾ, ਜਿਹੜੇ ਕਿ ਲੋਕਾਂ ਦੇ ਲਈ ਖੜਦੇ ਨੇ, ਉਹਨਾਂ ਦੀ ਹਮਦਰਦੀ ਲੋਕਾਂ ਦੇ ਨਾਲ ਹੁੰਦੀ ਹੈ। ਲੋਕ ਵੀ ਉਹਨਾਂ ਤੱਕ ਪਹੁੰਚ ਖੁਦ ਕਰਦੇ ਨੇ, ਕਿਉਂਕਿ ਜਿੱਥੇ ਵੀ ਉਹਨਾਂ ਨੂੰ ਲੱਗਦਾ ਕਿ ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ, ਤਾਂ ਇਨਸਾਫ ਦੀ ਇੱਕ ਉਮੀਦ, ਇੱਕ ਕਿਰਨ ਜਿਹੜੀ ਜਾਗਦੀ ਦਿਖਦੀ ਹੈ, ਉਹ ਇਸ ਪਾਸੇ ਤੋਂ ਹੀ ਆਂਦੀ ਦਿਖਦੀ ਹੈ। ਬੂਟਾ ਸਿੰਘ ਜੀ, ਤੁਸੀਂ ਹੁਣ ਤੱਕ ਕਿੰਨੇ ਹੀ ਮਾਮਲਿਆਂ ਦੇ ਵਿੱਚ ਪੁਲਿਸ ਥਾਣਿਆਂ ਦਾ ਘਿਰਾਓ ਕੀਤਾ। ਕਈ ਲੋਕ ਪੁਲਿਸ ਦੇ ਡਰ ਕਾਰਨ ਪਿੱਛੇ ਹਟ ਜਾਂਦੇ ਨੇ ਤੇ ਕਈ ਲੋਕ ਪੁਲਿਸ ਥਾਣਿਆਂ ਤੱਕ ਪਹੁੰਚ ਹੀ ਨਹੀਂ ਪਾਉਂਦੇ। ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਨਾਲ ਇਨਸਾਫ ਹੋਣਾ ਹੀ ਨਹੀਂ, ਭਰੋਸਾ ਹੀ ਉੱਠ ਚੁੱਕਿਆ ਹੈ ਕਾਨੂੰਨ ਵਿਵਸਥਾ ਤੋਂ, ਪੁਲਿਸ ਵਾਲਿਆਂ ਤੋਂ, ਕਿ ਇਹ ਪੈਸੇ ਖਾ ਕੇ, ਹੈ ਨਾ, ਕੇਸ ਰਫਾ ਦਫਾ ਕਰ ਦੇਣ। ਤੁਸੀਂ ਇਹੋ ਜਿਹੇ ਹੁਣ ਤੱਕ ਕਿੰਨੇ ਕੇਸ ਦੇਖੇ ਨੇ ਤੇ ਕਿਹੜੇ-ਕਿਹੜੇ ਮਾਮਲਿਆਂ ਦੇ ਵਿੱਚ ਤੁਸੀਂ ਉਹਨਾਂ ਦਾ ਕੀ ਸਿੱਟਾ ਕੱਢਿਆ?
ਦੇਖੋ ਬੇਟੀ, ਜੇ ਗੱਲ ਕਰਨ ਲੱਗੇ ਤਾਂ ਬਹੁਤ ਲੰਬੀ ਗੱਲ ਹੈ। ਅਸੀਂ 1992 ਤੋਂ ਲੈ ਕੇ ਅੱਜ ਤੱਕ ਹੀ ਸੈਂਕੜੇ ਕੇਸ ਆ, ਉਹਨੂੰ ਅਸੀਂ ਨਾਅਰਾ ਲਾਉਂਦੇ ਹੁੰਦੇ ਹਾਂ, ਪੁਲਿਸ ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ। ਗੁੰਡਿਆਂ ਦੇ ਖਿਲਾਫ, ਪੁਲਿਸ ਜ਼ਬਰ ਦੇ ਖਿਲਾਫ, ਸਿਆਸੀ ਲੋਕ ਜਿਨ੍ਹਾਂ ਦਾ ਪਿੰਡਾਂ 'ਚ ਰਾਜ ਸੱਤਾ ਤੇ ਨੇੜੇ ਤੇੜੇ ਹੁੰਦੇ ਆ, ਇਹ ਤਿੰਨੇ ਲੋਕ ਰਲ ਕੇ ਜ਼ਬਰ ਕਰਦੇ ਆ। ਪਰ ਅਸੀਂ ਤਿੰਨਾਂ ਦੇ ਖਿਲਾਫ ਹੀ ਲੜੇ ਆ। ਉਹਦੇ ਲਈ ਸਾਨੂੰ ਉਹਦੀ ਕੀਮਤ ਵੀ ਦੇਣੀ ਪਈ ਆ। ਹਾਂਜੀ, ਉਹ ਗੱਲ ਮੈਂ ਕਰ ਰਿਹਾ ਸੀ ਵੀ 18 ਅਪ੍ਰੈਲ 2024 ਨੂੰ ਹਮਲਾ ਹੋਇਆ ਰਾਤ ਨੂੰ। ਗੁੰਡੇ ਕਿਸੇ ਦੇ ਭੇਜੇ ਵੇ ਸੀ ਜਾਂ ਮਗਰ ਉਹਨਾਂ ਦੇ ਕੌਣ ਆ, ਇਹ ਅਜੇ ਤੱਕ ਕਲੀਅਰ ਨਹੀਂ ਹੋਈ, ਪਰ ਪੁਲਿਸ ਨੇ ਇਹਦੇ ਤੇ ਕੁਝ ਉਹ ਬੰਦੇ ਸਾਫ਼ ਨਹੀਂ ਕਰੇ। ਇਹਦਾ ਮਤਲਬ ਵੀ ਉਹ ਹੁਣ ਅਸੀਂ ਕਿਸੇ ਬੇਦੋਸ਼ੇ ਦਾ ਨਾਂ ਤਾਂ ਦੇ ਨਹੀਂ ਸਕਦੇ ਸੀ ਜਦੋਂ ਸਿਆਣੇ ਨਹੀਂ, ਕਿਉਂਕਿ ਜਦੋਂ ਉਹਨਾਂ ਨੇ ਮੇਰੇ ਤੇ ਅਟੈਕ ਕਰਿਆ, ਦੋਨੇ ਜਾਣੇ ਸੀ, ਉਹ ਬੋਲੇ ਜਮਾ ਨਹੀਂ। ਪਰ ਉਹਨਾਂ ਦਾ ਜਿਹੜੀ ਕੋਸ਼ਿਸ਼ ਸੀਗੀ ਵੀ ਤੇ ਪਤਾ ਨਹੀਂ ਕੀ ਸੀ, ਉਹ ਮੈਂ ਵੀ ਉਸ ਹਿਸਾਬ ਨਾਲ ਮੇਰੇ ਕੋਲੇ ਬੇਸਬਾਲ ਜਿਹਾ ਸੀਗਾ, ਚਲੋ ਮੈਂ ਉਦੋਂ ਖੜਾ ਹੋ ਗਿਆ, ਜਿਹੜਾ ਕੁਝ ਹੋਇਆ ਮੈਥੋਂ ਕਰਿਆ। ਸੋ ਮੇਰਾ ਮਤਲਬ ਹੈ ਜਿਹੜੀ ਅਸੀਂ ਉਦਾਹਰਨਾਂ ਦੇਣ ਲੱਗ ਜੂ ਮੈਂ ਹੁਣ, ਕੁਝ ਗੱਲਾਂ ਸਾਡੇ ਜ਼ਿਹਨ 'ਚ ਆ ਜਿਹੜੀਆਂ ਬਹੁਤ ਜ਼ਿਆਦਾ ਸਾਨੂੰ ਕਹਿੰਦੀਆਂ ਵੀ ਅਸੀਂ ਉਹ ਸਾਨੂੰ ਸਕੂਨ ਦਿੰਦੀਆਂ ਕੁਝ ਗੱਲਾਂ। ਸਾਡੇ ਇਲਾਕੇ 'ਚ ਇੱਕ ਸ਼ੇਰਪੁਰ ਕਲਾਂ ਪਿੰਡ ਆ ਸੀ, ਉੱਥੇ ਘੋਲ ਲੜਿਆ ਸੀ ਕਿਸਾਨੀ ਦਾ ਬਈ ਜ਼ਮੀਨ ਉਹ ਤੋਂ ਆੜ੍ਹਤੀਆ ਉਹਨੂੰ ਲੈਣ ਲੱਗਿਆ ਸੀ, ਕਿਉਂਕਿ ਉਹ 17-18 ਸਾਲ ਦਾ ਗੋਗਾ ਨਾਂ ਦਾ ਬੇਟਾ, ਉਹਨਾਂ ਦਿਨਾਂ ਦੇ ਵਿੱਚ ਜਦੋਂ ਆੜ੍ਹਤੀਏ ਨੇ ਜਾ ਕੇ ਕਿਹਾ ਵੀ ਤੁਹਾਡੇ ਸਿਰ ਇੰਨਾ ਕਰਜ਼ਾ ਹੋ ਗਿਆ, ਅਸੀਂ ਤੁਹਾਡੇ ਪਸ਼ੂ ਲੈ ਜਾਵਾਂਗੇ, ਆਪਦੀ ਜ਼ਮੀਨ ਬੈ ਕਰ ਦਿਓ। ਉਹ ਮੁੰਡਾ ਖੇਤ ਮੋਨੋਸੋਲ ਦਵਾਈ ਪੀ ਕੇ ਮਰ ਗਿਆ, 17-18 ਸਾਲ ਦੀ ਉਮਰ ਦਾ ਮੁੰਡਾ ਸੀਗਾ। ਅਸੀਂ ਬਿਨਾਂ ਸੱਦੇ ਹੀ ਉਹਨਾਂ ਦੇ ਭੋਗ ਤੇ ਜਾ ਕੇ ਬੋਲ ਕੇ ਆਏ ਸੀਗੇ ਵੀ ਇਹ ਜਦੋਂ ਉੱਥੇ ਇਹ ਬੋਲਿਆ ਜਾ ਰਿਹਾ ਸੀ ਵੀ ਪ੍ਰਮਾਤਮਾ ਦਾ ਭਾਣਾ ਸਾਨੂੰ ਮਿੱਠਾ ਕਰਕੇ ਮੰਨਣਾ ਚਾਹੀਦਾ। ਅਸੀਂ ਇਹਨਾਂ 'ਚ ਵੈਸੇ ਗੱਲ ਅਸੀਂ ਦਖਲ ਨਹੀਂ ਦਿੰਦੇ, ਪਰ ਅਸੀਂ ਆਖਿਆ ਵੀ ਸਾਰੀਆਂ ਚੀਜ਼ਾਂ ਐ ਨਹੀਂ ਹੁੰਦਾ। ਇਹ ਲੜਕੇ ਦਾ ਕਾਤਲ ਆੜ੍ਹਤੀਆ, ਜੇ ਸਾਡੀ ਕਿਤੇ ਲੋੜ ਹੋਈ ਤਾਂ ਦੱਸਿਓ। 3 ਮਹੀਨੇ ਬਾਅਦ ਉਹ ਪਰਿਵਾਰ ਪੁਲਿਸ ਨੇ ਚੱਕ ਲਿਆ, ਆੜ੍ਹਤੀਆ ਨਾਲ ਮਿਲ ਕੇ ਅਸੀਂ ਉਹਦੇ ਤੇ ਐਜੀਟੇਸ਼ਨ ਲੜੀ 2 ਮਹੀਨੇ। ਖੁਸ਼ੀ ਤੁਹਾਨੂੰ ਉਦੋਂ ਕਿਤੇ ਕਿਤੇ ਹੁੰਦੀ ਹੈ ਜੇ 100 ਚੋਂ ਇੱਕ ਵੀ ਬੰਦਾ ਖੜ ਗਿਆ। ਤੇ ਉਹ ਲੜਕੀ ਜਦੋਂ ਅਸੀਂ ਇੱਕ ਵਾਰੀ 2012 ਦੇ ਵਿੱਚ ਵੋਟਾਂ ਦੀ ਖਾਤਰ ਗਏ ਸੀ, ਉਹ ਲੜਕੀ ਨੂੰ ਜਦੋਂ ਅਸੀਂ ਆਖਿਆ, ਭੈਣੇ ਸਿਆਣ ਲਿਆ ਮੈਨੂੰ? ਉਹ ਚਰਨਾ ਚਰਨਾ ਮੁੰਡਾ ਸੀਗਾ ਸ਼ੇਰਪੁਰ ਕਲਾਂ ਦੇ, ਤਿੰਨ ਭਰਾਵਾਂ ਚੋਂ ਇੱਕ ਮਰ ਗਿਆ ਸੀ, ਯਾਨੀ ਚਾਰਾਂ ਚੋਂ।
ਜੀ।
ਗੋਗਾ ਮਰ ਗਿਆ ਸੀ। ਚਰਨੇ ਦੀ ਮਿਸੇਜ ਮੈਨੂੰ ਹਲੇ ਤੱਕ ਉਹਦਾ ਉਵੇਂ ਚਿਹਰਾ ਦੀਂਹਦਾ ਵਿਚਾਰੀ ਦਾ। ਚਲੋ, ਉਹ ਮੈਨੂੰ ਕਹਿੰਦੀ, ਵੀਰੇ ਅਸੀਂ ਤੈਨੂੰ ਕਿਵੇਂ ਭੁੱਲ ਜਾਵਾਂਗੇ, ਤੂੰ ਬਾਈ ਬੂਟਾ ਚੱਕਰ ਵਾਲਾ। ਇਹਦਾ ਮਤਲਬ ਵੀ ਉਹ ਚੀਜ਼ਾਂ ਸਾਨੂੰ ਚਾਹੇ 1000 ਮਗਰ ਇੱਕ ਬੰਦਾ ਵੀ ਮੰਨਦਾ ਵੀ ਸਾਡੇ ਚਿੱਤ 'ਚ ਆਉਂਦੀ ਆ, ਪਰ ਜੇ ਸੰਘਰਸ਼ਾਂ ਦੀ ਗੱਲ ਤਾਂ ਬਹੁਤ ਹੀ ਜ਼ਿਆਦਾ ਲੰਮੀ ਆ। ਘੋਲ ਮਤਲਬ ਵੇਰਵਾ ਦੇਣ ਲੱਗਾਂਗੇ ਹੁਣ ਇੱਕ ਨੂੰ, ਦੂਜਿਆਂ ਨਾਲ ਬੇਇਨਸਾਫੀ ਹੋਊਗੀ। ਜਿਵੇਂ ਹੁਣ ਤੁਸੀਂ ਇਹ ਗੱਲ ਕਰਦੇ ਹਟੇ ਹੋ ਵੀ ਇੱਥੇ ਇੱਕ ਵਾਰੀ ਉਹ ਕਤਲ ਵੀ ਅਜੇ ਨਿਕਲੇ ਨਹੀਂ ਹੋਣੇ, ਜਗਰਾਉਂ ਦੋ ਕਤਲ ਹੋਏ ਸੀ। ਉਸ ਸਮੇਂ ਦਾ ਐਸਐਸਪੀ ਕਹਿੰਦਾ ਵੀ ਤੁਹਾਨੂੰ ਕੀ ਇੰਟਰਸਟ ਆ? ਮੈਂ ਜਾ ਕੇ ਐਸਐਸਪੀ ਸਾਹਿਬ ਦੇ ਪੇਸ਼ ਹੋਇਆ, ਮੈਂ ਸਰ ਦੋ ਕਤਲ ਹੋਏ ਆ ਵੀ ਬੰਦਾ ਤੇ ਪਿਓ ਪੁੱਤ ਮਰੇ ਸੀ ਉਹ, ਤੇ ਵੀ ਪਿਓ ਪੁੱਤ ਰਾਈਫਲ ਲੈ ਕੇ ਚਲੇ ਗਏ ਉਹ ਸੂਏ ਤੇ, ਵੀ ਦੋਨੇ ਇੱਕ ਦੂਜੇ ਦੇ ਥੋੜ੍ਹੋ ਰਾਈਫਲ ਮਾਰਨਗੇ। ਮੈਂ ਉੱਥੇ ਇਹ ਮਿਲਿਆ ਸੀ ਵੀ ਨਹੀਂ, ਇਹ ਕਤਲ ਕੀਤੇ ਗਏ ਆ, ਇੱਥੇ ਲਿਆ ਕੇ ਤਾਂ ਸਿੱਟੇ ਆ। ਪੁਲਿਸ ਨੇ ਉਸ ਸਮੇਂ ਸਾਨੂੰ ਇਹ ਆਖਿਆ ਸੀ ਵੀ ਨਹੀਂ, ਜਦੋਂ ਕੋਈ ਐਪਲੀਕੇਸ਼ਨ ਹੀ ਨਹੀਂ ਦਿੰਦਾ ਸੀ ਕਿ ਤੁਸੀਂ ਸਾਡਾ ਨਾਂ ਲਿਖ ਸਕਦੇ ਹੋ, ਪਰ ਉਹ ਕਤਲ ਨਿਕਲੇ ਨਹੀਂ ਗੇ। ਵੀ ਇਹ ਚੀਜ਼ਾਂ ਸਾਨੂੰ ਰੜਕਦੀਆਂ। ਰਹੀ ਗੱਲ ਜਿੱਥੋਂ ਤੱਕ ਤੁਸੀਂ ਪੁਲਿਸ ਦੀ ਕਰੀ ਹੈ, ਅਸੀਂ ਪੁਲਿਸ ਜ਼ਬਰ ਮੁਰਦਾਬਾਦ ਕਹਿੰਦੇ ਆ, ਅਸੀਂ ਪੰਜਾਬ ਪੁਲਿਸ ਮੁਰਦਾਬਾਦ ਕਿਤੇ ਨਹੀਂ ਕਹਿੰਦੇ। ਕਿਉਂਕਿ ਜਿੱਥੇ ਪੁਲਿਸ ਦਾ ਜ਼ਬਰ ਹੋਊਗਾ, ਅਸੀਂ ਉਹਦੀ ਨਿੰਦਾ ਕਰਾਂਗੇ। ਜਿਹੜੀ ਪੁਲਿਸ ਦੇ ਵਿੱਚ ਤਾਂ ਮੈਂ ਖੁਦ ਮਤਲਬ ਇਹ ਕਹਿੰਦੇ ਵੀ ਅਸੀਂ ਜੇ ਹੁਣ ਚੰਗੇ ਪੁਲਿਸ ਵਾਲੇ ਆ ਬਹੁਤ। ਇੱਕ ਵਾਰੀ ਐਜੀਟੇਸ਼ਨ ਹੋਈ, ਅਸੀਂ ਜੇਲ੍ਹ ਚਲੇ ਗਏ। ਐਸਪੀ ਗੁਰਜੀਤ ਸਿੰਘ ਰੋਮਾਣਾ ਸੀ, ਅੱਜ ਕੱਲ੍ਹ ਲੁਧਿਆਣਾ ਰਹਿੰਦੇ ਆ।
ਹਾਂਜੀ।
ਉਹਨਾਂ ਨੇ ਸਾਡੇ ਆਇਆਂ ਤੋਂ ਬਾਅਦ ਉਹਨਾਂ ਨੇ ਇਹੀ ਆਪਦੇ ਮਨ 'ਚ ਪਤਾ ਨਹੀਂ ਕੀ, ਉਹਨਾਂ ਨੇ ਸਾਡੀ ਹਰੇਕ, ਕਿਉਂਕਿ ਅਸੀਂ ਗੱਲ ਹੀ ਵੈਸੇ ਤਾਂ ਜਾਇਜ਼ ਲਈ ਜਾਂਦੇ ਹਾਂ ਬੇਟੀ, ਹੈਂ। ਪਰ ਉਹਨਾਂ ਨੇ ਉਦੋਂ ਬਾਅਦ ਸਾਡੀਆਂ ਤਕਰੀਬਨ ਕੋਈ ਗੱਲ ਹੀ ਸਾਡੀ ਜਿਹੜੀ ਵੀ ਨਾ ਹੋਣੀ, ਕੁਝ ਗੱਲਾਂ ਪੁਲਿਸ ਦੇ ਘੇਰੇ 'ਚ ਵੀ ਨਹੀਂ ਆਉਂਦੀਆਂ। ਇੱਕ ਸਾਡੇ ਪਿੰਡ ਦਾ ਕੇਸ ਸੀ, ਲੜਕੀ ਦਾ ਕਿਸੇ ਨੇ ਕੰਪਰੋਮਾਈਜ਼ ਕਰਾਇਆ ਸੀ। ਕੰਪਰੋਮਾਈਜ਼ ਪੈਸੇ ਸੀ ਉਹ ਨੱਪੀ ਬੈਠੇ ਵੀ ਜਿੰਨਾ ਚਿਰ ਕੇਸ ਖਤਮ ਨਹੀਂ ਹੁੰਦਾ। ਅਸੀਂ ਰੋਮਾਣਾ ਸਾਹਿਬ ਕੋਲੇ ਰਿਕੁਐਸਟ ਕਰੀ, ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਵੈਸੇ ਪੁਲਿਸ ਦੇ ਅਧਿਕਾਰ ਖੇਤਰ 'ਚ ਤਾਂ ਹੈ ਨਹੀਂ, ਤੁਸੀਂ ਵੀ ਕਹਿੰਦੇ ਹੁੰਦੇ ਪੁਲਿਸ ਪੈਸੇ ਨਹੀਂ ਦਵਾ ਸਕਦੀ। ਵੈਸੇ ਕਹਿੰਦਾ ਯਾਰ ਤੁਹਾਡੀ ਗੱਲ ਸਹੀ ਹੈ। ਤੇ ਉਹਨਾਂ ਨੇ ਪੈਸੇ ਜਦੋਂ ਉਹ ਦੂਜੇ ਬੰਦੇ ਸੱਦੇ, ਕਿਉਂ ਨਹੀਂ ਵੀ ਪੈਸੇ ਦਿੰਦੇ, ਸੱਦ ਲਏ, ਉਹ ਲੜਕੀ ਨੂੰ ਜਿੰਨੇ ਪੈਸੇ ਸੀ, ਉਹ ਜਿਹੜਾ ਉਹਦਾ ਸੋਨਾ ਸੀ, ਉਹਨੂੰ ਵਾਪਸ ਕਰਾਇਆ। ਸੋ ਇਹਦਾ ਮਤਲਬ ਵੀ ਅਸੀਂ ਜਿੰਨਾ ਕੁ ਤੇਰਾ ਆਪਦਾ ਤਜਰਬਾ ਜਿਹਾ ਹੁਣ ਕਰਿਆ ਵੀ ਪੁਲਿਸ ਦੇ ਵਿੱਚ ਚੰਗੇ ਬੰਦੇ ਵੀ ਬਹੁਤ ਹੈਗੇ ਆ, ਜਿਹੜੇ ਸਾਡੀ ਲਹਿਰ ਨਾਲ ਵੀ ਹਮਦਰਦੀ ਰੱਖਦੇ ਆ। ਅਸੀਂ ਸਾਰਿਆਂ ਨੂੰ ਇੱਕੋ ਰੱਸੇ ਨਹੀਂ ਬੰਨ੍ਹਦੇ।
ਜੀ।
ਜਿਹੜਾ ਹਠੂਰ ਵਾਲਾ ਕੇਸ ਹੋਇਆ ਜਸਪ੍ਰੀਤ ਕੌਰ ਦਾ, ਉਹਦੇ ਵਿੱਚ ਕੀ ਹੋਇਆ ਸੀਗਾ, ਅਸਲ ਦੇ ਵਿੱਚ ਕੀ ਕਹਾਣੀ ਸੀ ਪਿੱਛੇ? ਕਿਉਂਕਿ ਤੁਸੀਂ ਤਾਂ ਪਰਿਵਾਰ ਦੇ ਨਾਲ ਮਿਲੇ, ਤੁਸੀਂ ਤਾਂ ਉਹਨਾਂ ਲੋਕਾਂ ਦੇ ਨਾਲ ਮਿਲੇ ਜਿਹੜੇ ਧਰਨੇ ਦੇ ਵਿੱਚ ਬੈਠੇ ਸੀ, ਤੁਸੀਂ ਤਾਂ ਪੁਲਿਸ ਵਾਲਿਆਂ ਦੇ ਨਾਲ ਵੀ ਮੁਲਾਕਾਤ ਕੀਤੀ। ਜਿੰਨੀਆਂ ਕੜੀਆਂ ਇਸ ਕੇਸ ਦੇ ਵਿੱਚ ਜੁੜਦੀਆਂ ਸੀ, ਤੁਹਾਡੇ ਨਾਲ ਸਾਰੇ ਜਣੇ ਸੰਪਰਕ ਦੇ ਵਿੱਚ ਆਏ। ਤੁਹਾਨੂੰ ਕੀ ਲੱਗਿਆ ਕਿ ਉਸ ਦਿਨ ਕਮਰੇ ਦੇ ਵਿੱਚ ਕੀ ਹੋਇਆ ਸੀ ਤੇ ਉਹ 20 ਦਿਨ ਦੇ ਵਿੱਚ ਇੰਨੀ ਕਿੰਨੀ ਕੁ ਨਫ਼ਰਤ ਹੋ ਗਈ ਮੁੰਡੇ ਨੂੰ ਉਸ ਕੁੜੀ ਦੇ ਨਾਲ ਕਿ ਉਹਨੇ ਇੰਨੀ ਬੁਰੀ ਤਰ੍ਹਾਂ ਮਾਰਿਆ?
ਕਈ ਗੱਲਾਂ ਸਾਹਮਣੇ ਆਈਆਂ ਬੇਟੇ ਉਹਦੇ 'ਚ, ਕਿੰਨਾ ਕੁ ਸੱਚ ਆ ਉਹਦੇ 'ਚ।
ਹਾਂਜੀ।
ਦੇਖੋ, ਅਸੀਂ ਇਹ ਗੱਲਾਂ ਆਪਦੇ ਤੌਰ ਤੇ, ਮੈਂ ਅੱਗੇ ਇੱਕ ਤੁਹਾਡੇ ਇੰਟਰਵਿਊ 'ਚ ਕਿਹਾ ਸੀ, ਮੈਨੂੰ ਚੱਲ ਕੁਝ ਗੱਲਾਂ ਮੰਨਣ 'ਚ ਹੀ ਨਹੀਂ ਆਉਂਦੀਆਂ ਸਾਡੇ ਸਮਾਜਿਕ ਰਿਸ਼ਤਿਆਂ ਦੀਆਂ ਚੀਜ਼ਾਂ ਜਿਹੜੀਆਂ ਅਸੀਂ, ਹੋ ਸਕਦਾ ਸੱਚ ਵੀ ਹੋਵੇ, ਕਿਉਂਕਿ ਸਾਡੇ ਪਿੰਡ ਕਿੰਨਾ ਚੱਕਰ ਹੀ ਖਬਰਾਂ ਲੱਗ ਗਈਆਂ ਸੀ, ਉਹ ਅਸੀਂ ਉਹਨੂੰ ਕਈ ਵਾਰੀ ਸਾਡੇ ਮੰਨਣ 'ਚ ਨਹੀਂ। ਉਹ ਗੱਲਾਂ ਜਿਹੜੀਆਂ ਆਈਆਂ, ਮਤਲਬ ਕੋਈ ਲੜਕੇ 'ਚ ਨੁਕਸ ਕੱਢਦਾ, ਕੋਈ ਲੜਕੇ ਦੇ ਸਬੰਧਾਂ ਦੀ ਗੱਲ ਕਰਦਾ, ਕੁੜੀ ਨੂੰ ਪਤਾ ਲੱਗ ਗਿਆ ਸੀ। ਪਰ ਸਾਨੂੰ ਜਿੰਨਾ ਕੁ ਇਹ ਲੱਗਦਾ ਵੀ ਉਹ ਮੁੰਡੇ ਨੇ ਕੁੜੀ ਜਿਹੜੇ ਹਿਸਾਬ ਨਾਲ ਮਾਰੀ ਆ ਉਹ, ਵੀ ਕੋਈ ਗੱਲ ਹਲੇ ਤੱਕ ਸ਼ਾਇਦ ਨਹੀਂ ਸਾਫ਼ ਹੋਈ।
ਜੀ,
ਹੁਣ ਪਿੰਡ ਉਹਨਾਂ, ਸਾਡੇ ਪਿੰਡੋਂ ਰਿਸ਼ਤੇਦਾਰੀਆਂ ਉਸ ਪਿੰਡ 'ਚ, ਉਹਨਾਂ ਨੇ ਇਹ ਗੱਲ ਆਖੀ ਹੈ ਵੀ ਗੱਲ ਜਿਹੜੀਆਂ ਬਾਹਰ ਆਉਂਦੀਆਂ ਕੁਛ ਹੈਗਾ ਇਹਨਾਂ 'ਚ। ਅਸੀਂ ਉਸ ਗੱਲ ਨੂੰ ਆਏਂ ਆ ਬੇਟੀ ਵੀ ਪੂਰਾ ਓਪਨਲੀ ਅਸੀਂ ਵੀ ਉਵੇਂ ਖੁੱਲ੍ਹ ਕੇ ਕਿਵੇਂ ਕਹੀਏ, ਕਿਉਂਕਿ ਸਾਡੇ ਕੋਲ ਕੋਈ ਸਬੂਤ ਹੈ ਨਹੀਂਗਾ। ਪਰ ਇਸ ਗੱਲ ਦਾ ਜ਼ਰੂਰ ਆ ਵੀ ਉਹ ਜਿਹੜੀ 25 ਦਿਨ ਬਾਅਦ ਹੀ ਲੜਕੀ ਨੂੰ ਮਾਰ ਦੇਣਾ, ਤੇ ਗੱਲ ਤਾਂ ਕੋਈ ਉਹਨਾਂ ਦੀ ਹੋਈ ਹੈ ਇਹ ਜੀ ਵੀ ਜਿਹੜੀ ਬਹੁਤ ਹੀ ਗੰਭੀਰ ਵਿਸ਼ਾ ਹੋਈ।
ਹਾਂਜੀ।
ਹੁਣ ਸਾਡੇ ਕੋਲ ਇਹ ਵੀ ਗੱਲ ਆ ਰਹੀ ਆ, ਪਰਸੋਂ ਚੌਥੇ ਮੈਨੂੰ ਕਿਹਾ, ਪਤਾ ਨਹੀਂ ਆਪਾਂ ਘਰੇ ਜਾਵਾਂਗੇ ਉਹਨਾਂ ਦੇ।
ਜੀ।
ਕਹਿੰਦੇ ਵੀ ਕੰਪਰੋਮਾਈਜ਼ ਦੀ ਗੱਲ ਕਰ ਰਹੇ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਦੇਖੋ ਸਾਡੇ ਕੋਲੇ ਜਦੋਂ ਅਸੀਂ ਐਜੀਟੇਸ਼ਨ ਲੜ ਰਹੇ ਸੀ, ਅਸੀਂ ਟੱਲੇ ਵਾਲੇ ਮੁੜ ਆਏ, ਉਹ ਜਿਹੜੀ ਲੜਕੀ ਪਰਚੇ 'ਚ ਆ ਹੁਣ,
ਮੁੰਡੇ ਦੀ ਭੈਣ।
ਮੁੰਡੇ ਦੀ ਭੈਣ, ਉਹ ਮਤਲਬ ਮਾਸੀ ਦੀ ਕੁੜੀ ਵੀ ਆ, ਮਤਲਬ ਤਾਏ ਦੀ ਲੜਕੀ ਲਾ ਲਓ ਜਾਂ ਮੁੰਡੇ ਦੀ, ਉਹ ਪਰਚੇ 'ਚ ਆ। ਉਹਦੀ ਜਿਹੜੀ ਸੱਸ ਆ, ਉਹਦਾ ਉਹ ਸੀਨੇ ਵਾਲ ਨਾਲ ਹੀ ਆ ਪਿੰਡ ਸਾਡੇ ਇੱਥੇ, ਸੀਨੇ ਵਾਲ ਖੁਰਦ, ਉੱਥੇ ਵਿਆਹੀ ਸੀ। ਉਹਦਾ ਭਰਾ ਆਇਆ ਸੀ ਸਾਡੇ ਚੱਕ ਪਿੰਡ ਦੀ, ਉਹ ਜਿਹੜੀ ਉਹ ਕੁੜੀ ਦੀ ਸੱਸ ਆ, ਉਹਦਾ ਬ੍ਰਦਰ ਇੱਥੇ ਪੁਲਿਸ ਦੇ ਵਿੱਚ ਨੌਕਰੀ ਕਰਦੇ ਰਹੇ, ਉਹ ਸਾਡੇ ਕੋਲ ਆਇਆ ਸੀ, ਜਾਣਦੇ ਸੀਗੇ। ਅਸੀਂ ਉੱਥੇ ਮਜਬੂਰੀ ਜਿਹੀ ਜ਼ਾਹਰ ਕਰੀ ਵੀ ਜੇ ਪੁਲਿਸ ਨੇ FIR ਕੱਟੀ, ਅਸੀਂ ਤਾਂ ਕਟਾਈ ਨਹੀਂ।
ਜੀ।
ਵੀ ਜੇ ਲੜਕੀ ਨੂੰ ਮਾਲਵਾ ਤੇ ਯਾਰ ਅਸੀਂ, ਉਹ ਕਹਿੰਦੇ ਸੀ ਵੀ ਇਹ ਗਲਤ ਆ। ਅਸੀਂ ਉਹਨਾਂ ਨੂੰ ਇਹ ਕਿਹਾ ਵੀ ਫਿਰ ਪੁਲਿਸ ਨੇ FIR ਕਾਹਤੋਂ ਕੱਟੀ ਉਹਦੇ ਤੇ? ਅਸੀਂ ਤਾਂ ਕਿਹਾ ਨਹੀਂ ਵੀ ਉਹ ਦੋਸ਼ੀ ਸਹੀ ਵਿੱਚ ਪਾਏ ਜਾਣੇ, ਉਹਦਾ ਪੁਲਿਸ ਨੇ ਪਰਚਾ ਦਰਜ ਕਰਿਆ। ਉਹ ਬੰਦਾ ਮੰਨ ਲਓ ਸਾਥੀ ਸੀਗਾ, ਉਹ ਗੁੱਸੇ ਵੀ ਹੋਇਆ ਸਾਡੇ ਨਾਲ ਵੀ ਸਾਡੀ ਗੱਲ ਨਹੀਂ ਮੰਨੀ। ਕਿਤੇ ਕਿਤੇ ਅਸੀਂ ਆਪਦੇ ਪਰਿਵਾਰਕ ਜਾਂ ਆਪਦੇ ਆੜੀਆਂ ਨਾਲ ਆੜੀ, ਉਹ ਸਿਧਾਂਤਾਂ ਪਿੱਛੇ ਸਾਡੇ ਨਾਲ ਐਂ ਵੀ ਬੰਦੇ ਟੁੱਟ ਜਾਂਦੇ ਆ। ਅਸੀਂ ਉੱਥੇ ਅੜੇ ਰਹਿੰਦੇ ਆ ਵੀ ਨਹੀਂ, ਇਹ ਗੱਲ ਗਲਤ ਆ। ਪਰ ਉਹਦੀ ਸਾਨੂੰ ਉਸ ਗੱਲ ਦਾ ਗਿਲਾ ਤਾਂ ਹੈ ਨਹੀਂ, ਕਿਉਂਕਿ ਜਦੋਂ ਇਹ ਬਹੁਤ ਔਖਾ ਜੀ ਪੁਲਿਸ ਦਾ ਜਾਂ ਜ਼ਬਰ ਦੇ ਖਿਲਾਫ ਚੱਕ ਚੱਕ ਪਾ ਕੇ ਲੋਕ ਭੱਜ ਭੁੱਜ ਜਾਂਦੇ ਆ।
ਬਿਲਕੁਲ।
ਅਸੀਂ ਤਾਂ ਲੋਕਾਂ ਦੇ, ਮੈਂ ਹੁਣ ਥੋੜੇ ਦਿਨਾਂ ਦੀ ਲੱਖੇ ਦੀ ਗੱਲ ਹੀ ਕਰਦਾ, ਪੁਲਿਸ ਵਾਲਿਆਂ ਨੇ ਮੁੰਡਾ ਕੁੱਟਤਾ, ਮੇਰੇ ਕੋਲੇ ਆਇਆ, ਮੈਂ ਹਲਫੀਆ ਬਿਆਨ ਲਿਆ, ਉੱਥੇ ਜਾ ਕੇ ਜਦੋਂ ਪਿੰਡ ਦੇ ਚੌਧਰੀ ਵਿੱਚ ਪੈ ਜਾਂਦੇ, ਉੱਥੇ ਮਾਫੀਨਾਮਾ ਜਾ ਕਰਿਆ, ਕੁਝ ਵੀ ਨਹੀਂ ਕਰਿਆ। ਤੇ ਉਹ ਸਾਨੂੰ ਪਤਾ ਹੀ ਹੁੰਦਾ, ਪਰ ਅਸੀਂ ਫੇਰ ਵੀ ਹਟਣਾ ਨਹੀਂ।
ਸਾਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪਹਿਲਾਂ ਮੈਂ ਦੁਬਾਰਾ ਤੁਹਾਡੇ ਇਸ ਟੀਮ ਦਾ ਨਾ ਇਸ ਗੱਲੋਂ ਵਿਸ਼ੇਸ਼ ਧੰਨਵਾਦ ਕਰਦਾ ਵੀ ਸਾਥੀ ਸਰੋਤੇ ਜੇ ਸੁਣਦੇ ਆ, ਮੈਂ ਆਮ ਚੈਨਲਾਂ ਬਾਰੇ ਧਾਰਨਾ ਇਹ ਬਣੀ ਸੀਗੀ, ਹੁਣ ਨਾਂ ਨਹੀਂ ਲੈਣਾ ਕਿਸੇ ਦਾ, ਕੀ ਲੱਗੇ, ਸਾਰਾ ਕੁਝ ਚੱਲੀ ਜਾਂਦਾ ਇੱਥੇ।
ਜੀ।
ਵੀ ਇਹ ਬੇਟੀ ਗੁਰਸ਼ਰਨ ਨੇ, ਮਹੀਨਾ ਹੋ ਗਿਆ ਜੀ ਸਾਡੀ ਗੱਲ ਚੱਲਦੇ ਨੂੰ। ਮੈਂ ਜਿਹੜੇ ਮੇਰੀ ਗੱਲ ਸੁਣ ਰਹੇ ਉਹਨਾਂ ਨੂੰ ਮੈਂ ਇਸ ਬੇਟੀ ਦਾ ਤੇ ਇਹਨਾਂ ਦੀ ਟੀਮ ਦਾ ਸਾਰੀ ਦਾ ਇਸ ਗੱਲੋਂ ਧੰਨਵਾਦ ਕਰਦਾ। ਇੱਕ ਵਾਰ ਲੋਕ ਚੈਨਲ ਵਾਲਿਆਂ ਮਗਰ ਜਾਂ ਆਪਣੇ ਉਸ ਹਿਸਾਬ ਨਾਲ ਕਰਦੇ ਨੇ ਵੀ ਅੰਕਲ ਮੈਂ ਤੁਹਾਡੇ ਪਿੰਡ ਆ ਕੇ ਮੈਂ ਸੋਚਦਾ ਉੱਥੇ ਕਿੰਨਾ ਡੀਜ਼ਲ ਮੱਚ ਜਾਣਾ ਜਾਂ ਪੈਟਰੋਲ ਗੱਡੀ, ਉਹ ਕਿੰਨਾ ਖਰਚ ਹੋ ਜਾਣਾ, ਵੀ ਇਹ ਵਿਚਾਰੇ ਆਏ ਆ। ਮੈਂ ਦੁਬਾਰਾ ਇਸ ਗੱਲ ਦਾ ਕਰਦਾ ਵੀ ਦੁਨੀਆ ਤੇ ਹਰੇਕ ਥਾਂ ਚੰਗੇ ਲੋਕ ਹੋ ਗਏ। ਮੈਂ ਇਹਦਾ ਕਰਕੇ ਵੀ ਜਿਹੜੀ Bol Punjab ਦਾ ਇਹ ਚੈਨਲ ਦੀ ਟੀਮ ਆ, ਦੂਜਿਆਂ ਨੂੰ ਤਾਂ ਮੈਂ ਜਾਣਦਾ ਨਹੀਂਗਾ। ਮੈਂ ਇਹ ਬੇਟੀ ਦਾ ਇਸ ਗੱਲੋਂ ਸ਼ੁਕਰਗੁਜ਼ਾਰ ਹਾਂ, ਜਾਂ ਉਹਨਾਂ ਦੇ ਨਾਲ ਜਿਹੜਾ ਮੁੰਡਾ ਕੈਮਰਾਮੈਨ ਆ ਜਾਂ ਹੋਰ ਸਾਥੀ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਵੀ ਤੁਸੀਂ ਸਪੈਸ਼ਲ ਉੱਥੋਂ ਚੰਡੀਗੜ੍ਹੋਂ ਆ ਕੇ, ਮੋਹਾਲੀ ਤੋਂ ਆ ਕੇ ਸਾਡੀ ਕਵਰੇਜ ਕਰਨ ਆਏ ਹੋ। ਇਸ ਗੱਲ ਲਈ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਹਰੇਕ ਦੁਨੀਆ ਦੇ ਹਰੇਕ ਖਿੱਤੇ 'ਚ ਹਰੇਕ ਥਾਂ ਚੰਗੇ ਮਾੜੇ ਲੋਕ ਹੈਗੇ ਆ, ਵੀ ਸਾਰਿਆਂ ਨੂੰ ਇੱਕ ਰੱਸੇ ਨਾ ਬੰਨਿਆ ਕਰੋ। ਇਸ ਗੱਲ ਦੀ ਮੈਂ ਵਿਸ਼ੇਸ਼ ਤੌਰ ਤੇ ਇਸ ਟੀਮ ਦਾ ਕੰਮ ਢੰਗ ਦੇਖ ਕੇ ਕਹਿਣਾ ਚਾਹੁੰਦਾ।
ਜੀ ਬੂਟਾ ਸਿੰਘ ਜੀ, ਇੱਕ ਆਖਰੀ ਗੱਲ ਮੈਂ ਪੁੱਛਣੀ ਹੈ, ਜਦੋਂ ਕੋਈ ਬੰਦਾ ਤਕਲੀਫ ਦੇ ਵਿੱਚ ਹੋਵੇ ਜਾਂ ਫਿਰ ਉਹਦੇ ਨਾਲ ਕੋਈ ਮਾੜੀ ਘਟਨਾ ਹੋ ਜਾਵੇ, ਲੋਕ ਪੁਲਿਸ ਦੇ ਕੋਲ ਜਾਣ ਤੋਂ ਡਰਦੇ ਨੇ। ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ, ਜਿਵੇਂ ਤੁਸੀਂ ਹੋਰਾਂ ਦੇ ਲਈ ਸੰਘਰਸ਼ ਲੜਦੇ ਹੋ, ਕਿ ਹਰ ਕੋਈ ਆਪਣੇ ਲਈ ਖੁਦ ਆਵਾਜ਼ ਚੱਕ ਸਕੇ, ਕਿਵੇਂ ਉਹ ਸ਼ੁਰੂਆਤ ਕਰਨ, ਕਿਵੇਂ ਆਪਣੇ ਵਿੱਚੋਂ ਹਿੰਮਤ ਲੈ ਕੇ ਆਣ ਕਿ ਬੁਰਾਈ ਦੇ ਖਿਲਾਫ ਉਹ ਲੜ ਸਕਣ?
ਦੇਖੋ ਜੀ, ਜਿਹੜੀ ਇਹ ਚੀਜ਼ ਹੈ, ਜਦੋਂ ਤੁਹਾਡੇ ਅੰਦਰ ਇੱਕ ਇਹ ਸਪਿਰਿਟ ਨਾਂ ਦੀ ਚੀਜ਼ ਆ ਜਾਂਦੀ, ਦੇਖੋ ਜਨੂੰਨ ਤੁਹਾਡੇ ਵੀ ਸੱਚ ਦੇ ਖੜਨ ਦਾ ਲੜੇ ਹੋ, ਪੈਦਾ ਕਰੋ ਲੋਕਾਂ ਨੂੰ। ਮੈਂ ਤਾਂ ਬੇਨਤੀ ਕਰੂੰਗਾ ਵੀ ਆਏਂ ਨਹੀਂ ਜੀਵਨ ਚਲਾ ਜਾਣਾ, ਮੈਂ 65 ਸਾਲ ਦਾ ਹੋ ਗਿਆ, ਵੱਧ ਭੋਗ ਲਈ, ਘੱਟ ਭੋਗ ਲਈ, ਕੋਈ ਖਾਸ ਗੱਲ ਨਹੀਂ ਇਹ। ਮੈਂ ਜਿੰਨੇ ਵੀ ਲੋਕ ਆ ਉਹਨਾਂ ਨੂੰ ਜ਼ਿੰਦਗੀ, ਸਾਹ ਲੈਣਾ ਜ਼ਿੰਦਗੀ ਨਹੀਂ ਹੁੰਦਾ। ਸਾਲਾਂ ਨਾਲ ਸਾਲ ਗਿਣ ਲੈ, ਮੈਂ 17 ਸਾਲਾਂ ਦਾ ਹੋ ਗਿਆ, ਮੈਨੂੰ ਇਹ ਜ਼ਿੰਦਗੀ ਨਹੀਂ। ਅਸੀਂ ਜ਼ਿੰਦਗੀ ਮੰਨਦੇ ਹਾਂ ਚਾਹੇ ਜਿੰਨੇ ਦਿਨ ਦੀ ਮਿਲੀ ਆ। ਤੇ ਇਹਦਾ ਕਰਕੇ ਮੈਂ ਲੋਕਾਂ ਨੂੰ ਖਾਸ ਕਰਕੇ ਬੇਨਤੀ ਕਰਾਂਗਾ ਵੀ ਜਦੋਂ ਆਪਾਂ ਚਲੇ ਜਾਣਾ, ਜਿੱਥੋਂ ਤੱਕ ਧਾਰਮਿਕ ਤੌਰ ਤੇ ਮੇਰਾ ਆਪਦਾ ਨਿੱਜੀ ਵਿਚਾਰ ਹੈ ਜੀ, ਨਾ ਅਸੀਂ ਮਗਰੋਂ ਕਿਤੇ ਆਏ ਆ, ਨਾ ਅੱਗੇ ਕਿਸੇ ਜਾਣਾ। ਉਹਨਾਂ ਨੂੰ ਇਹ ਜ਼ਰੂਰ ਬੇਨਤੀ ਕਰੂੰਗਾ ਮੈਂ ਪਿਆਰੇ ਲੋਕਾਂ ਨੂੰ, ਚਾਹੇ ਸਾਡੀਆਂ ਭੈਣਾਂ, ਚਾਹੇ ਨੌਜਵਾਨ ਬੱਚੀਆਂ, ਨੌਜਵਾਨ ਬੱਚੇ ਆ, ਵੀ ਐਂ ਨਹੀਂ ਚੱਲਣਾ ਕੰਮ ਯਾਰ। ਜੇ ਬੇਇਨਸਾਫੀ, ਸਾਡੇ ਬਾਬੇ ਨਾਨਕ ਨੇ, ਸਾਡੇ ਗੁਰੂ ਸਾਹਿਬਾਂ ਨੇ ਆਖਿਆ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਸਾਨੂੰ ਆਪ ਕਰਨਾ ਪੈਣਾ। ਜਿੱਥੇ ਕਿਤੇ ਵੀ ਬੇਇਨਸਾਫੀ ਹੁੰਦੀ ਹੈ, ਕੋਈ ਗੱਲ ਨਹੀਂ, ਜ਼ਿੰਦਗੀ ਪੂਰਾ ਘੱਟ ਸਾਲ ਜਿਉਂ ਲਏ, ਜੇ ਕਿਸੇ ਗੁੰਡਿਆਂ ਨਾਲ ਟੱਕਰ ਲੱਗ ਗਈ, ਕੋਈ ਗੱਲ ਨਹੀਂ, ਪਰ ਜਿਉਂ ਕੇ ਦੇਖੋ, ਇਹਦਾ ਸਵਾਦ ਹੀ ਵੱਖਰਾ। ਸੋ ਮੈਂ ਜ਼ਰੂਰ ਬੇਨਤੀ ਕਰੂੰਗਾ ਸਾਰੀ ਜਿੰਨੇ ਵੀ ਲੋਕ ਇਸ ਚੈਨਲ ਰਾਹੀਂ ਮੇਰੀ ਗੱਲ ਸੁਣ ਰਹੇ ਆ, ਕੋਈ ਨਹੀਂ, ਬਾਰ-ਬਾਰ ਨਹੀਂ ਆਉਣੀ ਜ਼ਿੰਦਗੀ ਸਾਨੂੰ। ਹਾਂ, ਸਾਨੂੰ ਇਸ ਗੱਲ ਤੇ ਡਟ ਕੇ ਪਹਿਰਾ ਦੇਣਾ ਚਾਹੀਦਾ। ਦੂਜੀ ਗੱਲ ਇਹ ਵੀ ਮੰਨ ਕੇ ਚੱਲੋ, ਤੁਹਾਨੂੰ ਲੋਕ ਸਾਰੇ ਨਹੀਂ ਚੰਗਾ ਕਹਿਣਗੇ। ਇੱਥੇ ਬਾਬੇ ਨਾਨਕ ਹੋਣੀ ਵੱਡੇ ਵੱਡੇ ਜਿਨ੍ਹਾਂ ਨੇ ਸਾਰਾ ਕੁਝ ਖਤਮ ਕਰਤਾ, ਉਹਨਾਂ ਨੂੰ ਨਹੀਂ ਚੰਗਾ ਆਖਿਆ। ਤੁਸੀਂ ਲੋਕਾਂ ਤੋਂ ਇਹ ਨਾ ਆਖੋ ਵੀ ਸਾਨੂੰ ਚੰਗਾ ਆਖਣਗੇ, ਨਹੀਂ, ਇਹਨਾਂ ਨੇ ਆਪਦਾ ਕੰਮ ਕਰਨਾ, ਅਸੀਂ ਆਪਦਾ ਕਰੀ ਜਾਣਾ। ਮੇਰੀ ਬੇਨਤੀ ਜ਼ਰੂਰ ਆ ਵੀ ਜ਼ਿੰਦਗੀ ਦਾ ਮਕਸਦ ਕੀ ਹੈ? ਮਕਸਦ ਇਹੀ ਹੈ, ਬੇਇਨਸਾਫੀ ਦੇ ਖਿਲਾਫ ਲੜਨਾ, ਹੱਕ ਸੱਚ ਤੇ ਇਨਸਾਫ ਲਈ ਸੰਘਰਸ਼ ਕਰਨਾ, ਇਹੀ ਜ਼ਿੰਦਗੀ।
ਜੀ, ਇੱਕ ਬਹੁਤ ਵਧੀਆ ਸੁਨੇਹੇ ਦੇ ਨਾਲ ਅਸੀਂ ਇੱਥੋਂ ਚੱਲ ਕਿ ਜ਼ਿੰਦਗੀ ਸੰਘਰਸ਼ੀਲ ਲੋਕਾਂ ਦੇ ਲਈ ਹੈ ਤੇ ਸੰਘਰਸ਼ ਕਰਨਾ ਜਾਰੀ ਰੱਖੋ, ਜ਼ਿੰਦਗੀ ਸੰਘਰਸ਼ ਦਾ ਹੀ ਨਾਮ। ਧੰਨਵਾਦ।